ਪੜ੍ਹੀ। ਜਿਵੇਂ ਹਨਾ ਤੁਹਾਨੂੰ ਪਤਾ ਸਾਰਾ ਕੁਝ ਮੰਨ ਲਓ ਤੁਹਾਡਾ ਸਹੀ ਚੱਲ ਰਿਹਾ ਹੋਵੇ ਸਭ ਕੁਝ, ਹਰ ਵਾਰ ਨਾ ਹਰੇਕ ਬੰਦੇ ਦੀ ਕਿਸਮਤ ਨਾ ਅਲੱਗ-ਅਲੱਗ ਹੁੰਦੀ ਹੈ। ਜਦੋਂ ਜਿਸ ਬੰਦੇ ਨੂੰ ਜੌਬ ਮਿਲਣੀ ਹੈ ਤਾਂ ਉਸ ਨੂੰ ਮਿਲ ਹੀ ਜਾਣੀ ਹੈ, ਜਦੋਂ ਕਿਸੇ ਬੰਦੇ ਦਾ ਰਹਿਣਾ ਹੈ ਤਾਂ ਫਿਰ ਉਹ ਰਹਿ ਹੀ ਜਾਣਾ ਹੈ, ਠੀਕ ਆ। ਆਪਣੇ ਹੱਥ ਕੀ ਆ? ਸਿਰਫ ਮਿਹਨਤ ਕਰਨਾ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਹੱਥ ਕੀ ਆ? ਕਰਮ ਕਰਨਾ। ਫਲ ਦੀ ਟੈਨਸ਼ਨ ਆਪਣੇ ਹੱਥ 'ਚ ਨਹੀਂ ਹੈਗੀ, ਠੀਕ ਆ। ਵੀ ਹਾਂ ਵੀ ਮੈਂ ਇੰਨਾ ਵਧੀਆ ਕਰ ਰਿਹਾ, ਪਰਫੈਕਟ ਕਰ ਰਿਹਾ ਸਾਰਾ ਕੁਝ, ਮੈਨੂੰ ਤਾਂ ਹੁਣ ਜੌਬ ਵੱਟ ਤੇ ਪਈ ਹੈ ਸਾਰਾ ਕੁਝ, ਠੀਕ ਹੈ। ਓਵਰ ਕੌਨਫੀਡੈਂਸ, ਇਹ ਸਭ ਚੀਜ਼ਾਂ ਤੁਸੀਂ ਫਿਊਚਰ ਪ੍ਰੋਡਕਟ ਕਰ ਲੈਂਦੇ ਹੋ, ਉਹ ਆਪਣੇ ਹੱਥ ਨਹੀਂ ਹੈਗਾ ਫਿਊਚਰ, ਠੀਕ ਹੈ। ਕੀ ਹੋਇਆ, ਤੁਹਾਨੂੰ ਇੱਦਾਂ ਸਟੋਰੀ ਸੁਣਾਉਣਾ, ਤੁਹਾਨੂੰ ਇਸ ਚੀਜ਼ ਨਾਲ ਰਿਲੇਟ ਕਰੋਗੇ ਕਿ ਹਨਾ ਵੀ ਆਪਣਾ ਜਦੋਂ ਪਰਮਾਤਮਾ ਜੋ ਕਰਦਾ ਏ ਉਹ ਸਹੀ ਉਹ ਕਰਦਾ, ਤੇ ਤੁਸੀਂ ਤੁਹਾਡੇ ਹੱਥ ਕੁਝ ਵੀ ਨਹੀਂ ਹੈਗਾ, ਠੀਕ ਹੈ। ਕੀ ਹੁੰਦਾ, ਪੁਰਾਣੇ ਜ਼ਮਾਨੇ ਦੀ ਗੱਲ ਆ, ਇੱਕ ਰਾਜਾ ਹੁੰਦਾ ਏ, ਰਾਜੇ ਕੋਲ ਬਹੁਤ ਸਾਰੇ, ਤੁਹਾਨੂੰ ਪਤਾ ਰਾਜੇ ਰਾਣੀ ਨੂੰ ਡਰਦੇ ਨੇ ਸਾਰਾ ਇੱਦਾਂ ਹਨਾ, ਤੇ ਉਹਦਾ ਬਹੁਤ ਵੱਡਾ ਰਾਜ ਹੁੰਦਾ, ਤੇ ਨਾਲ ਉਹਦੇ ਨਾਲ ਪਾਮਿਸਟ ਹੁੰਦੇ ਨੇ। ਤੁਹਾਨੂੰ ਪਤਾ ਪਾਮਿਸਟ ਜਿਹੜੇ ਹੱਥ ਉਹ ਦੇਖਦੇ ਨੇ ਸਾਰੇ, ਹਸਤ ਰੇਖਾ ਦਾ ਮਾਹਿਰ ਹੁੰਦੇ ਨੇ ਜਿਹੜੇ ਐਸਟ੍ਰੋਲੋਜਰ, ਠੀਕ ਹੈ, ਉਹ ਸਾਰੇ ਹੁੰਦੇ ਨੇ। ਤਾਂ ਕੀ ਕਰਦੇ ਨੇ ਉਹ, ਸਭ ਤੋਂ ਜ਼ਿਆਦਾ ਤਕੜਾ ਜਿਹੜਾ ਹੁੰਦਾ ਏ ਐਸਟ੍ਰੋਲੋਜਰ, ਉਹ ਰਾਜਾ ਦਾ ਖਾਸ ਹੁੰਦਾ ਬਿਲਕੁਲ ਹੀ। ਕਰੋ ਕੀ ਹੁੰਦਾ ਨਾ, ਜਿਹੜਾ ਐਸਟ੍ਰੋਲੋਜਰ ਹੁੰਦਾ ਏ ਉਹਦੇ ਘਰੇ ਨਾ ਬੱਚੇ ਨੇ ਜਨਮ ਲੈਣ ਵਾਲਾ ਹੁੰਦਾ, ਤੇ ਤੁਹਾਨੂੰ ਪਤਾ ਐਸਟ੍ਰੋਲੋਜਰ ਕੀ ਕਰੂਗਾ? ਸਭ ਤੋਂ ਪਹਿਲਾਂ ਤਾਂ ਆਪਣੇ ਬੱਚੇ ਦੀ ਕੁੰਡਲੀ ਦੇਖੂਗਾ ਸਾਰਾ ਕੁਝ ਵੀ ਕੀ ਹੈ ਕੀ ਨਹੀਂ ਸਾਰਾ ਕੁਝ। ਤੇ ਜਦੋਂ ਦੇਖਦਾ ਉਹ ਨਾ ਬੱਚੇ ਦੀ ਆਪਣੀ ਕੁੰਡਲੀ, ਉਹਦੇ ਵਿੱਚ ਲਿਖਿਆ ਹੁੰਦਾ ਵੀ ਬੱਚਾ ਨਾ 9 ਸਾਲ ਤੋਂ ਬਾਅਦ ਇਹਦੀ ਡੈਥ ਹੋ ਜਾਣੀ ਆ, ਠੀਕ ਹੈ। ਤੇ ਇੰਨਾ ਤਕੜਾ ਐਸਟ੍ਰੋਲੋਜਰ ਹੁੰਦਾ, ਉਹ ਇਹ ਵੀ ਦੇਖ ਲੈਂਦਾ ਏ ਕਿ ਬੱਚੇ ਦੀ ਡੈਥ ਕਿਵੇਂ ਹੋਣੀ ਆ। ਬੱਚੇ ਦੀ ਡੈਥ ਦਾ ਰੀਜ਼ਨ ਲਿਖਿਆ ਹੁੰਦਾ ਵੀ ਜਦੋਂ ਇਹਦੇ ਬੱਚੇ ਦੇ ਹੱਥ 'ਚ 1 ਲੱਖ ਰੁਪਏ ਆ ਜਾਣਾ ਹੈ ਤਾਂ ਉਦੋਂ ਦੀ ਡੈਥ ਹੋ ਜਾਣੀ ਆ। ਮੰਨ ਲਓ ਮੈਂ ਤੁਹਾਨੂੰ ਦੱਸਦਾ ਵੀ ਤੇਰੀ ਡੈਥ ਉਦੋਂ ਹੋਊਗੀ ਜਦ ਤੇਰੇ ਹੱਥ 'ਚ 1 ਲੱਖ ਰੁਪਏ ਆਊਗਾ, ਤਾਂ ਤੁਸੀਂ ਕੀ ਕਰੋਗੇ?
ਭਰਤੀ।
ਕੀ ਕਰੋਗੇ? ਜੋ ਸਮਝਦਾਰ ਬੰਦਾ ਉਹ ਕਹੂਗਾ ਮੈਂ ਤਾਂ ਹੱਥ ਹੀ ਨਹੀਂ ਲਾਣਾ ਪੈਸੇ ਨੂੰ, ਮੈਂ ਗੂਗਲ ਪੇ ਚਲਾਊਂ, ਠੀਕ ਆ। ਤੇ ਇਦਾਂ ਹਨਾ, ਤੇ ਉਹ ਕੀ ਕਰਦੇ ਨੇ, ਆਪਣਾ ਦਿਮਾਗ ਵਰਤਦਾ ਜਿਸ ਟਾਈਮ ਤੇ। ਹੁਣ ਪੁਰਾਣੇ ਜ਼ਮਾਨੇ ਦਾ ਬੰਦਾ ਸੀਗਾ, ਗੂਗਲ ਪੇ ਚੱਲਦਾ ਸੀ, ਉਹ ਕਹਿੰਦਾ ਵੀ ਮੈਂ ਆਪਣਾ ਦਿਮਾਗ ਵਰਤਦਾ। ਉਹ ਕੀ ਕਰਦਾ, ਆਪਣੇ ਜਵਾਕ ਨੂੰ ਪੜਾਉਂਦਾ ਲਿਖਾਉਂਦਾ ਨਹੀਂ। ਤਾਂ ਜੇ ਪੜੂ ਲਿਖੂਗਾ ਕੁਛ ਹਨਾ, ਉਮੀਦ ਹੁੰਦੀ ਆ ਹਨਾ ਵੀ ਯਾਰ ਕਮਾ ਲੂਗਾ ਪੈਸੇ, ਕਰ ਲੂਗਾ ਹਨਾ, ਤਾਂ ਉਹ ਪੜਾਉਂਦਾ ਲਿਖਾਉਂਦਾ ਨਹੀਂ। ਉਹ ਕਹਿੰਦਾ ਤੂੰ ਖਾ ਪੀ ਨਜ਼ਾਰੇ ਲੈ, ਤੂੰ ਜੋ ਕਰਨਾ ਕਰ। ਉਹਦੀ ਆਪਣੀ ਘਰ ਵਾਲੀ ਨੂੰ ਸਮਝਾਉਂਦਾ ਵੀ ਇਹਨੂੰ ਜਵਾਕ ਨੂੰ ਕੁਛ ਨਹੀਂ ਕਹਿਣਾ, ਠੀਕ ਹੈ। ਤੇ ਦੱਸਦਾ ਨਹੀਂ ਹੈਗਾ ਉਹ ਵੀ ਕੀ ਹੋਣ ਵਾਲਾ ਕੀ ਨਹੀਂ, ਆਪਣੇ ਕੋਲੇ ਰੱਖਦਾ ਹੈ ਤੇ ਸਾਰਾ ਕੁਝ ਸਮਝਾਉਂਦਾ ਵੀ ਇਹਨੂੰ ਪੈਸੇ ਤਾਂ ਦਿਖਾਉਣੇ ਤੱਕ ਨਹੀਂ ਹੈਗੇ ਵੀ ਪੈਸਾ ਹੁੰਦਾ ਕੀ ਆ। ਚਲੋ ਕੋਈ ਚੱਕਰ ਨਹੀਂ, ਪਰਮਾਤਮਾ ਫਿਰ ਵੀ ਖੇਡ ਰਚਾਉਂਦਾ, ਸਾਰਾ ਕੁਝ ਕਰਦਾ ਹੈ। ਤੇ ਕੀ ਕਰਦਾ, ਉਹਦੇ ਘਰੇ ਜਦੋਂ ਵੀ ਹਨਾ ਕੋਈ ਐਵੇਂ ਆਉਂਦੇ ਨੇ ਹਨਾ ਪਿੰਡ ਤੋਂ, ਤੁਹਾਨੂੰ ਪਤਾ ਲੋਕ ਆਉਂਦੇ ਰਹਿੰਦੇ ਨੇ, ਮੇਰਾ ਆਹ ਦੇ ਲਾ, ਮੇਰਾ ਆਹ ਦੇ ਲਾ, ਏਦਾਂ। ਜਵਾਕ ਬਾਹਰ ਖੇਡਦਾ ਰਹਿੰਦਾ ਹੁੰਦਾ ਕੁਛ ਇੱਦਾਂ ਕਰਕੇ। ਬਾਪ ਕੋਲ ਤਾਂ ਬਾਅਦ ਚ ਜਾਂਦੇ ਨੇ, ਪਹਿਲਾਂ ਜਵਾਕ ਉਹਦਾ ਹੱਥ ਦੇ ਲੈਂਦਾ ਆਪਣਾ ਉਹਨਾਂ ਦਾ। ਤੇ ਜਦੋਂ ਵੀ ਉਹ ਪ੍ਰੈਡਿਕਸ਼ਨ ਕਰਦਾ ਬੱਚਾ, ਉਹ ਸਾਰੇ ਸੱਚ ਹੋ ਜਾਂਦੀਆਂ ਨੇ ਹਨਾ। ਐਂ ਤਾਂ ਬਾਪ ਕੋ ਵੀ ਜਾਂਦੇ ਨੇ, ਬਟ ਮੋਸਟਲੀ ਅੱਧੇ ਕੁਛ ਹਨਾ ਜਿਹੜੇ ਨਹੀਂ ਜਾ ਪਾਉਂਦੇ ਹੈਗੇ, ਕੋਈ ਬੱਚੇ ਬਲੀਵ ਕਰ ਲੈਂਦੇ ਨੇ ਵੀ ਹਾਂ ਚਲੋ ਬੱਚਾ ਹੈ ਕੋਈ, ਸਮਝ ਕੇ ਛੱਡ ਦਿੰਦੇ ਨੇ ਵੀ ਬਾਪ ਕੋ ਜਾਂਦੇ ਆ। ਕਈ ਉਸਦੀ ਗੱਲ ਤੇ ਯਕੀਨ ਕਰ ਲੈਂਦੇ ਤੇ ਉਹੀ ਸਾਰਾ ਕੁਝ ਸੱਚ ਹੁੰਦਾ ਹੈ। ਇੱਦਾਂ ਤਾਂ ਚੱਲੀ ਜਾਂਦਾ, ਬਾਪ ਨੂੰ ਉਹਦੇ ਨੂੰ ਪਤਾ ਨਹੀਂ ਹੁੰਦਾ ਵੀ ਇੱਦਾਂ ਸਾਰਾ ਕੁਝ ਹੋਣੇ ਵਾਲਾ, ਇਹ ਚੱਲ ਰਿਹਾ ਸਾਰਾ ਕੁਝ। ਤੇ ਫਿਰ ਕੀ ਹੁੰਦਾ ਏ, ਰਾਜੇ ਦੇ ਘਰੇ ਮਹਿਮਾਨ ਵਾਲਿਆ ਹੁੰਦਾ, ਠੀਕ ਹੈ, ਘਰ ਵਾਲੀ ਕੋਲ ਉਹਦੀ ਕੋਲ ਇੱਕ ਬੱਚਾ ਪੈਦਾ ਹੋਣਾ ਹੁੰਦਾ। ਤੇ ਕੀ ਕਰਦਾ, ਤੁਹਾਨੂੰ ਪਤਾ ਪੁਰਾਣੇ ਜ਼ਮਾਨੇ ਦੇ ਦਾਈਆਂ ਹੁੰਦੀਆਂ ਸੀਗੀਆਂ ਜੋ ਬੱਚਾ ਉਹ ਕਰਾਉਂਦੇ ਸੀਗੇ ਹਨਾ। ਤੇ ਰਾਜੇ ਦੇ ਘਰੇ ਉਹ ਜਿਹੜਾ ਬੱਚਾ ਸੀਗਾ ਐਸਟ੍ਰੋਲੋਜਰ ਦਾ ਬੱਚਾ, ਉਹ ਖੇਡ ਰਿਹਾ ਹੁੰਦਾ ਏ।
ਐਸਟ੍ਰੋਲੋਜਰ ਦਾ ਬੱਚਾ ਖੇਡ ਰਿਹਾ ਹੁੰਦਾ ਏ ਤੇ ਉਹ ਦਾਈ ਨਿਕਲ ਜਾ ਰਹੀ ਹੁੰਦੀ ਆ, ਜਦੋਂ ਪਰਮਾਤਮਾ ਨੇ ਖੇਡ ਰਚਾਉਣੀ ਹੁੰਦੀ ਸਾਰੀ ਉਦਾਂ ਹਨਾ। ਤੇ ਕੀ ਕਰਦੇ ਉਹ ਦਾਈ ਨਿਕਲ ਜਾਂਦੀ, ਉਹ ਕਹਿੰਦਾ ਤੂੰ ਕਿੱਥੇ ਚੱਲੀ ਆ? ਕਹਿੰਦੀ ਇਦਾਂ ਕਰਕੇ ਬੱਚੇ ਦਾ ਹੋਇਆ ਤੇ ਮੈਂ ਉਹ ਕਰਾਉਣ ਚੱਲੀ ਆ। ਉਹ ਕਹਿੰਦਾ ਠੀਕ ਆ, ਕਹਿੰਦਾ ਮੈਂ ਵੀ ਜਾਣਾ। ਛੋਟਾ ਬੱਚਾ ਕਹਿ ਰਿਹਾ, ਕਹਿੰਦਾ ਮੈਂ ਵੀ ਜਾਣਾ ਏ। ਤੇ ਉਹ ਹੁਣ ਆਬਵੀਅਸ ਹੀ ਗੱਲ ਆ, ਤੁਸੀਂ ਕਹੋ ਵੀ ਹਨਾ ਇਦਾਂ ਕੋਈ ਵੀ ਅਲਾਉ ਨਹੀਂ ਕਰਦਾ ਹੈਗਾ, ਬਟ ਉਹ ਕਹਿੰਦੇ ਨੇ ਜਦੋਂ ਪਰਮਾਤਮਾ ਮਾਰਦਾ ਨਾ ਲੱਤ ਉਹ ਮਾਰਦਾ, ਕੀ ਕਹਿੰਦਾ ਲੱਤ ਮਾਰਦਾ ਨਾ ਮੁੱਕਾ ਮਾਰਦਾ, ਸਾਰੇ ਤੋਂ ਪਹਿਲਾਂ ਤੁਹਾਡੀ ਮੱਤ ਮਾਰਦਾ। ਤੇ ਫਿਰ ਕੀ ਕਰਦਾ, ਉਹ ਲੈ ਜਾਂਦੀ ਅੰਦਰ ਉਹਨੂੰ, ਕਹਿੰਦੀ ਵੀ ਇਦਾਂ ਤਾਂ ਲਿਜਾ ਨਹੀਂ ਸਕਦੀ, ਤੂੰ ਮੁੰਡਾ ਏ। ਉਹ ਕੀ ਕਰਦੇ, ਉਹਦੇ ਕੁੜੀਆਂ ਵਾਲੇ ਕੱਪੜੇ ਪਵਾਉਂਦੀ ਆ, ਕੁੜੀਆਂ ਵਾਲੇ ਕੱਪੜੇ ਪਵਾ ਕੇ ਉਹਨੂੰ ਅੰਦਰ ਲੈ ਜਾਂਦੀ ਆ। ਅੰਦਰ ਲੈ ਜਾਂਦੀ ਆ। ਜਦੋਂ ਵੀ ਬੱਚਾ ਆਪਣਾ ਕਰਦਾ ਹੈ ਨਾ, ਪੈਦਾ ਹੁੰਦਾ ਏ, ਉਸ ਟਾਈਮ ਤੇ ਉਹ ਕੀ ਕਰਦਾ, ਉਹ ਦੇਖ ਲੈਂਦਾ ਏ, ਉਹਦਾ ਪ੍ਰੈਡਿਕਟ ਕਰ ਲੈਂਦਾ ਸਾਰਾ ਵੀ ਇਸ ਟਾਈਮ ਤੇ ਆਹ ਗ੍ਰਹਿ ਨਕਸ਼ਤਰ ਤੇ ਪੈਦਾ ਹੋਇਆ, ਆਹ ਸਭ ਚੀਜ਼ਾਂ, ਇਹ ਸਭ ਕੁਝ ਉਹ ਦੇਖ ਲੈਂਦਾ ਬੱਚਾ, ਠੀਕ ਆ। ਤੇ ਦੇਖ ਲੈਂਦਾ ਇਦਾਂ ਕਰਕੇ। ਤੇ ਫਿਰ ਤੁਹਾਨੂੰ ਪਤਾ ਉਹ ਤਾਂ ਬੱਚਾ ਚਲੇ ਗਿਆ। ਉਸ ਤੋਂ ਬਾਅਦ ਫਿਰ ਰਾਜੇ ਨੂੰ ਖੁਸ਼ੀ ਹੁੰਦੀ ਆ ਵੀ ਮੇਰੇ ਘਰੇ ਬੱਚਾ ਪੈਦਾ ਹੋਇਆ ਨਾ, ਮੈਂ ਕੀ ਕਰਾਂ ਹੁਣ। ਤੇ ਚਲੋ ਜੀ ਸਾਰੇ ਐਸਟ੍ਰੋਲੋਜਰ ਨੂੰ ਬੁਲਾਉਂਦਾ, ਤਕੜੇ ਤੋਂ ਤਕੜੇ, ਆਪਣੇ ਸਾਰੇ ਰਾਜ ਦਰਬਾਰ ਇਕੱਠਾ ਕਰਦਾ ਏ। ਤੇ ਸਭ ਤੋਂ ਪਹਿਲਾਂ ਰਾਜੇ ਆਪਣਾ ਮੂੰਹ ਆਪਣੇ ਬੱਚੇ ਦਾ ਮੂੰਹ ਨਹੀਂ ਦੇਖਦੇ ਸੀਗੇ। ਉਹ ਕੀ ਆ, ਪਹਿਲਾਂ ਦਿਖਾਉਂਦੇ ਸੀਗੇ ਵੀ ਇਹ ਬੱਚਾ ਮੇਰੇ ਲਈ ਸ਼ੁਭ ਵੀ ਹੈ ਜਾਂ ਨਹੀਂ ਹੈ। ਤਾਂ ਕੀ ਕੀਤਾ ਉਹਨਾਂ ਨੇ, ਇਦਾਂ ਹੀ ਐਸਟ੍ਰੋਲੋਜਰ ਨੇ ਦਿਖਾਇਆ ਉਹਨਾਂ ਨੂੰ। ਤੇ ਐਸਟ੍ਰੋਲੋਜਰ ਜਿਹੜਾ ਉਹਦਾ ਬਾਪ ਸੀਗਾ, ਉਹ ਕਹਿੰਦਾ ਵੀ ਜੇ ਇਹ ਰਾਜੇ ਨੇ ਜੇ ਬੱਚੇ ਦਾ ਮੂੰਹ ਦੇਖ ਲਿਆ ਤਾਂ ਉਹਨੇ ਮਰ ਜਾਣਾ ਹੈ। ਹੁਣ ਰਾਜਾ ਹਨਾ, ਇੰਨੀਆਂ ਰਾਣੀਆਂ ਸਾਰਾ ਕੁਝ, ਇੱਕ ਬੱਚੇ ਦਾ ਚਾਰ ਪਾਉਣਾ, ਕਹਿੰਦਾ ਮਾਰ ਦੇ ਪਰੇ ਕਰ, ਕੋਈ ਚੱਕਰ ਨਹੀਂ ਆ। ਤੇ ਚਲੋ ਜੀ ਉਹ ਕੀ ਕਰਦੇ ਨੇ, ਕਹਿੰਦਾ ਵੀ ਮਾਰ ਦੋ। ਚਲੋ ਜੀ ਉਹ ਚਲੇ ਜਾਂਦੇ ਨੇ ਜੰਗਲ ਦੇ ਵਿੱਚ, ਜਲਾਦ ਨੂੰ ਦੇ ਦਿੰਦੇ ਨੇ। ਜਲਾਦ ਨੂੰ ਕਹਿੰਦੇ ਨੇ ਵੀ ਆਹ ਲਈ ਬੰਦੇ ਨੂੰ ਮਾਰ ਦੇ, ਬੱਚੇ ਨੂੰ ਮਾਰ ਦੇ। ਹੁਣ ਜਿਵੇਂ ਉਹੀ ਗੱਲ ਫੇਰ ਪਰਮਾਤਮਾ ਜਦੋਂ ਖੇਡ ਰਚਾਉਂਦਾ ਤੇ ਜਲਾਦ ਜਦੋਂ ਦੇਖਦਾ ਬੱਚੇ ਨੂੰ ਵੱਢਣ ਲੱਗਦਾ, ਅੱਖਾਂ ਦੇਖਦਾ ਉਹਦੀ ਤਰਸ ਆ ਜਾਂਦਾ ਉਹਨੂੰ ਤੇ ਕਹਿੰਦਾ ਕੋਈ ਗੱਲ ਨਹੀਂ, ਮੇਰੇ ਕੋਲ ਹੈ ਨਹੀਂ ਬੱਚਾ, ਮੈਂ ਪਾਲ ਲੈਂਦਾ। ਉਹ ਬੱਚਾ ਰੱਖ ਲੈਂਦਾ, ਬਟ ਹੁਣ ਰਾਜੇ ਨੂੰ ਵੀ ਦਿਖਾਉਣਾ ਇਹ ਬੱਚਾ ਮਾਰਤਾ। ਹਿਰਨ ਦੇ ਬੱਚੇ ਦੀਆਂ ਅੱਖਾਂ ਕੱਢ ਕੇ ਉਹ ਰਾਜੇ ਨੂੰ ਭੇਟ ਕਰ ਦਿੰਦਾ ਵੀ ਲਓ ਜੀ ਬੱਚਾ ਮਾਰਤਾ, ਤੁਹਾਡਾ ਕੰਮ ਓਕੇ ਆ। ਅਗਲੀ ਸਵੇਰ ਕੀ ਹੁੰਦਾ, ਰਾਜੇ ਦੀ ਕੰਧ ਦੀ ਦੀਵਾਰ ਤੇ ਨਾ ਉਹ ਬੱਚਾ ਜਿਹੜਾ ਛੋਟਾ ਬੱਚਾ ਐਸਟ੍ਰੋਲੋਜਰ ਦਾ, ਉਹ ਲਿਖ ਦਿੰਦਾ ਕਿ ਇਹ ਬੱਚਾ 100 ਸਾਲ ਤੱਕ ਜਿੰਦਾ ਰਹੂਗਾ ਤੇ ਇਹ ਇੰਨਾ ਐ, ਮਤਲਬ ਬਹੁਤ ਕੁਝ ਲਿਖ ਦਿੰਦਾ ਉਹਦੇ ਬਾਰੇ, ਸਾਰਾ ਕੁਝ ਹੈ ਨਾ ਪ੍ਰੈਡਿਕਟ ਕਰ ਦਿੰਦਾ ਇੱਕ। ਰਾਜੇ ਨੂੰ ਗੁੱਸਾ ਬਹੁਤ ਆਉਂਦਾ ਉਸ ਟਾਈਮ ਤੇ ਵੀ ਇੱਕ ਤਾਂ ਸਾਲਾ ਮੈਂ ਦੁਖੀ ਆ ਹਨਾ, ਉੱਤੋਂ ਸਾਲਾ ਕੋਈ ਆ ਪਾਗਲ ਇਨਸਾਨ ਮੇਰੀ ਕੰਧ ਤੇ ਆਹ ਕੁਝ ਲਿਖ ਗਿਆ। ਕਹਿੰਦਾ ਜੀ ਫੜੋ ਬੰਦੇ ਨੂੰ, ਕਿਹੜਾ ਬੰਦਾ। ਤੇ ਚਲੋ ਜੀ ਸ਼ਾਮ ਤੱਕ ਬੰਦਾ ਲੱਭਿਆ ਹੁੰਦਾ, ਛੋਟਾ ਜਵਾਕ ਐਸਟ੍ਰੋਲੋਜਰ ਦਾ ਬੱਚਾ। ਸਭਾ ਇਕੱਠੀ ਕਰਦੇ ਨੇ ਸਾਰਾ ਕੁਝ। ਉਹਦਾ ਬਾਪ ਕਿਸੇ ਕੰਮ ਤੋਂ ਬਾਹਰ ਗਿਆ ਹੁੰਦਾ ਏ ਐਸਟ੍ਰੋਲੋਜਰ ਦਾ ਬੱਚੇ ਦਾ। ਤੇ ਚਲੋ ਜੀ ਜਾਂਦੇ ਨੇ ਜਦੋਂ ਹਨਾ, ਤੇ ਸਭਾ ਭਰੀ ਹੁੰਦੀ ਆ, ਬੱਚੇ ਨੂੰ ਖੜਾ ਕਰ ਲੈਂਦੇ ਨੇ। ਕਹਿੰਦੇ ਤੂੰ ਇਦਾਂ ਗਲਤ ਕਿਉਂ ਹੋਠ ਫੈਲਾ ਰਿਹਾ? ਬੱਚਾ ਐ ਹੱਥ ਡਾਟ ਕੇ ਕਹਿੰਦਾ ਕਿ ਨਹੀਂ, ਜੋ ਮੈਂ ਕਹਤਾ ਮੇਰੀ ਪੱਥਰ ਤੇ ਲਕੀਰ ਆ ਮੇਰੀ ਤਾਂ, ਠੀਕ ਆ, ਜੋ ਮੈਂ ਕਹਤਾ ਉਹ ਹੋਣਾ ਹੀ ਹੋਣਾ ਹੈ। ਤੇ ਉਹ ਕਹਿੰਦੇ ਚਲੋ ਠੀਕ ਆ ਜੀ, ਜੇ ਇੰਨਾ ਕੌਨਫੀਡੈਂਸ ਸਾਰਾ ਕੁਝ ਕਹਿ ਰਿਹਾ ਵੀ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਲੈਣਾ। ਕਹਿੰਦਾ ਜੀ ਜਲਾਦ ਨੂੰ ਬੁਲਾ ਕੇ ਲੈ ਕੇ ਆਓ। ਜਲਾਦ ਆਂਦਾ ਜੀ, ਜਲਾਦ ਕਹਿੰਦਾ ਬੱਚੇ ਨੂੰ ਦੇਖ ਕੇ ਕਹਿੰਦਾ ਲੈ ਮੈਂ ਤਾਂ ਮਾਰਤਾ ਸੀਗਾ, ਮੈਂ ਤਾਂ ਤੁਹਾਨੂੰ ਭੇਟ ਕੀਤੀ ਅੱਖਾਂ, ਇਹ ਆ ਉਹ ਆ ਸਾਰਾ ਕੁਝ। ਤੇ ਫਿਰ ਕੀ ਕਹਿੰਦਾ ਨਹੀਂ, ਜਦੋਂ ਜਲਾਦ ਦੇ ਦੋ ਚਾਰ ਪੈਂਦੀਆਂ ਨੇ ਉਹ ਫੇਰ ਬਕ ਦਿੰਦਾ ਸਾਰਾ ਕੁਝ, ਮੈਂ ਹੀ ਮਾਰਿਆ ਜੀ, ਮੇਰੇ ਕੋਲ ਆਈ ਬੱਚਾ ਹੀ। ਚਲੋ ਜੀ ਬੱਚਾ ਲਿਆਂਦੇ ਨੇ, ਉਹ ਰਾਜੇ ਨੂੰ ਦਿਖਾਉਂਦੇ ਨੇ। ਫਿਰ ਉਹ ਹੈਰਾਨ ਹੁੰਦਾ ਰਾਜਾ ਵੀ ਯਾਰ ਇੰਨਾ ਛੋਟਾ ਬੱਚਾ ਇੰਨਾ ਸਾਰਾ ਕੁਝ ਹੈ ਨਾ, ਵੀ ਕਿੰਨੇ ਪ੍ਰੈਡਿਕਟ ਕਰ ਲਿਆ। ਫਿਰ ਉਹਨੂੰ ਪਤਾ ਲੱਗਦਾ ਵੀ ਇਹ ਮੇਰੇ ਸਭ ਤੋਂ ਵੱਡੇ ਜਿਹੜਾ ਐਸਟ੍ਰੋਲੋਜਰ ਆ ਉਹਦਾ ਬੇਟਾ ਹੈ, ਠੀਕ ਹੈ। ਇਹ ਤਾਂ ਪਤਾ ਲੱਗ ਜਾਂਦਾ। ਹੁਣ ਰਾਜਾ ਬਹੁਤ ਜ਼ਿਆਦਾ ਖੁਸ਼ ਹੈ ਨਾ, ਫਿਰ ਕੀ ਹੁੰਦਾ, ਤੁਹਾਨੂੰ ਪਤਾ ਹੀ ਆ, ਬੱਚਾ ਘਰੇ ਚਲੇ ਜਾਂਦਾ। ਫਿਰ ਕਹਿੰਦਾ ਰਾਜਾ ਕਹਿੰਦਾ ਵੀ ਐਂ ਤਾਂ ਗੱਲ ਬਣਨੀ ਨਹੀਂ ਨਾ, ਵੀ ਹੁਣ ਇਹਨੂੰ ਐਂ ਕਰੋ, 1 ਲੱਖ ਰੁਪਏ ਇਨਾਮ ਦਿਓ ਤੇ ਇਨਾਮ ਫੜਾ ਕੇ ਉਹਨੂੰ ਘਰੇ, ਹੁਣ ਜਵਾਕ ਦੇ ਹੱਥ ਥੋੜੀ ਦੇਵੋਗੇ, ਹੈਨਾ? ਕਹਿੰਦਾ ਘਰੇ ਫੜਾ ਕੇ ਆਓ। ਉਹ ਘਰੇ ਆਬਵੀਅਸਲੀ ਗੱਲ ਆ, ਉਹਦੀ ਮੰਮੀ ਹੁੰਦੀ ਆ ਘਰੇ, ਹੋਰ ਕੋਈ ਹੁੰਦਾ ਨਹੀਂ, ਜਵਾਕ ਹੀ ਹੁੰਦਾ ਜੀ। ਉਹ ਜਿਹੜੇ ਸੰਤਰੀਆਂ ਨੂੰ ਭੇਜਦਾ ਹੈ, ਉਹ ਸੰਤਰੀ ਜਾ ਕੇ ਜਿਵੇਂ ਹੀ ਫੜਾਉਂਦੇ ਨੇ ਬੱਚੇ ਨੂੰ 1 ਲੱਖ ਰੁਪਏ, ਬੱਚਾ ਉੱਥੇ ਹੀ ਗਿਰ ਜਾਂਦਾ ਜੀ। ਠੀਕ ਹੈ ਜੀ। ਤਾਂ ਇਹ ਸੀ ਸਾਰੀ ਕਹਾਣੀ, ਸਾਰਾ ਕੁਝ। ਜਦੋਂ ਪਰਮਾਤਮਾ ਸਾਰਾ ਕੁਝ ਕਰਾਉਂਦਾ ਹੈ ਤਾਂ ਇੱਕ ਖੇਡ ਰਚਦਾ ਹੈ ਹਰ ਇੱਕ ਚੀਜ਼ ਨੂੰ ਲੈ ਕੇ। ਤੁਸੀਂ ਜਿੰਨੀ ਕੋਸ਼ਿਸ਼ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ, ਜੋ ਲਿਖਿਆ ਹੋਇਆ ਉਹੀ ਸਭ ਕੁਝ ਹੋਣਾ ਹੈ, ਠੀਕ ਹੈ। ਉਸਦੇ ਬਾਪ ਨੇ ਐਸਟ੍ਰੋਲੋਜਰ ਹੋਣ ਦੇ ਬਾਵਜੂਦ ਸਾਰਾ ਪ੍ਰੈਡਿਕਟ ਕਰ ਲਿਆ ਸੀਗਾ ਸਾਰਾ ਕੁਝ, ਹੈ ਨਾ, ਵੀ ਹਾਂ 9 ਸਾਲ ਤੱਕ ਇਹਨੂੰ ਕੁਝ ਕਰਨਾ ਨਹੀਂ, ਇਹ ਨਹੀਂ ਉਹ ਨਹੀਂ, ਹੈ ਨਾ। ਬਟ ਹੋਇਆ ਉਹੀ ਜੋ ਖਾਣਾ ਸੀਗਾ, ਉਹਨੂੰ ਸਿਖਾਇਆ ਵੀ ਨਹੀਂ ਗਿਆ, ਸਭ ਕੁਝ ਹੋਈ। ਇਦਾਂ ਹੀ ਆ ਜਿਵੇਂ ਹੁਣ ਬੱਚੇ ਕਾਫੀ ਆ ਨਾ, ਕਈ ਕਹਿੰਦੇ ਮੈਂ ਟਰਾਇਲ ਅੱਗੇ ਕਰਾਉਣਾ ਜਾਂ ਕੁਝ ਹੋਰ ਕਰਨਾ ਹੈ, ਹਨਾ, ਵੀ ਕੁਝ ਨਹੀਂ ਪਤਾ ਹੈਗਾ, ਠੀਕ ਆ। ਅੱਜ ਦੀ ਘੜੀ ਤੁਸੀਂ ਬਿਲਕੁਲ ਸੇਫ ਹੋ, ਬਿਲਕੁਲ ਸਾਰਾ ਕੁਝ ਓਕੇ ਆ। ਕੱਲ੍ਹ ਨੂੰ ਤੁਹਾਨੂੰ ਕੀ ਹੋ ਜਾਣਾ ਹੈ ਕੁਝ ਨਹੀਂ ਪਤਾ ਹੈਗਾ ਬॉयਜ਼, ਠੀਕ ਹੈ। ਕਿਹਦੇ ਪੈਪ ਵੱਜੇ ਹੁਣ, ਜਿਵੇਂ ਅੱਧੇ ਅੱਜ ਪੈਪ ਵੱਜੀ ਆ ਕੁੜੀ ਦੇ ਨਾ, ਉਰੇ ਗੁੰਮਣ ਹੋ ਗਿਆ, ਉਹ ਸੀ ਧਿਆਨ। ਹੁਣ ਉਦਣ ਦੇਖ ਲਓ, ਉਦਣ ਉਹ ਕੁੜੀ ਦਾ ਸਾਰਾ ਕੁਝ ਸਹੀ ਚੱਲ ਰਿਹਾ ਸੀਗਾ, ਹਨਾ। ਉਦਣ ਐਕਸੀਡੈਂਟ, ਮੈਂ ਬਚ ਗਿਆ, ਉਹ ਕੁੜੀ ਬਚ ਗਈ ਐਕਸੀਡੈਂਟ ਹੋਣ ਤੋਂ, ਹਨਾ। ਕੁਝ ਨਹੀਂ ਪਤਾ ਹੁੰਦਾ ਉਹਨਾਂ। ਉਦਣ ਆਪਾਂ ਸਾਰੇ ਕਿੰਨੇ ਖੁਸ਼ ਸੀਗੇ, ਸਾਰਾ ਕੁਝ ਵਧੀਆ ਚੱਲ ਰਿਹਾ ਸੀਗਾ। ਬਟ ਲਾਈਫ ਤੁਹਾਡੇ ਹੱਥ ਨਹੀਂ ਆ ਬॉयਜ਼। ਤੁਸੀਂ ਇਸ ਯੂਨੀਵਰਸ ਦੀ ਇੱਕ ਬਹੁਤ ਛੋਟੀ ਜਿਹੀ ਐਂਟੀਟੀ ਹੋ। ਤੁਸੀਂ ਆਪਣੀ ਮਰਜ਼ੀ ਇੱਥੇ ਨਹੀਂ ਚਲਾ ਸਕਦੇ ਕਿ ਮੈਨੂੰ ਜੌਬ ਚਾਹੀਦੀ ਚਾਹੀਦੀ ਆ। ਸਮਝ ਆ ਗਿਆ? ਜੋ ਉੱਪਰ ਲਿਖਿਆ ਹੋਇਆ ਸਾਰਾ ਕੁਝ ਉਵੇਂ ਹੀ ਹੋਣਾ ਹੈ। ਬਟ ਇੱਥੇ ਕੀ ਆ, ਆਪਣੇ ਸਿਰਫ ਹੱਥ ਕੀ ਆ, ਆਪਣੀ ਮਿਹਨਤ, ਠੀਕ ਆ।
ਮਿਹਨਤ ਹੈ ਜੀ।
ਕਰਮ ਦੀ ਫਲ ਨਹੀਂ, ਠੀਕ ਹੈ। ਫਲ ਦੀ ਟੈਨਸ਼ਨ ਨਾ ਲਓ, ਆਪਣੇ ਨਾ ਮਿਹਨਤ ਤੇ ਧਿਆਨ ਦਿਓ ਬਸ। ਜੋ ਹੋਣਾ ਹੈ ਉਹ ਹੋ ਹੀ ਜਾਣਾ ਹੈ। ਤੁਹਾਡੀ ਚਿੰਤਾ ਕਰਨਾ, ਤੁਹਾਡੀ ਟੈਨਸ਼ਨ ਲੈਣ ਨਾਲ ਕੋਈ ਚੀਜ਼ ਆ ਜਿਹੜੀ ਘਟਣ ਵਧਣ ਨਹੀਂ ਲੱਗੀ ਹੈਗੀ। ਸਮਝ ਆ ਗਿਆ ਜੀ? ਇਸ ਚੀਜ਼ ਦਾ ਧਿਆਨ ਦੇਣਾ ਸਾਰਿਆਂ ਨੇ।